ਮੇਰਾ ਰੰਗ ਦੇ ਬਸੰਤੀ ਚੋਲਾ।
ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖਾਲੀਆਂ ਨੇ। ਜਿਨ੍ਹਾਂ ਦੇਸ਼ ਦੀ ਸੇਵਾ 'ਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ।
ਮੇਰਾ ਰੰਗ ਦੇ ਬਸੰਤੀ।
ਆਜ਼ਾਦੀ ਦੇ ਪਰਵਾਨਿਆਂ ਦੀ ਪਰਵਰਿਸ਼ ਹੇਠ ਭਗਤ ਦੀ ਸੋਚ ਵੀ ਕ੍ਰਾਂਤੀਕਾਰੀ ਸੀ। Bhagat Singh ਦਾ ਜਨਮ 28 ਸਤੰਬਰ 1907 ਨੂੰ ਲਾਇਲਪੁਰ ਜ਼ਿਲ੍ਹੇ ਦੇ ਪਿੰਡ ਬੰਗਾ ਵਿੱਚ ਹੋਇਆ, ਹੁਣ ਪਾਕਿਸਤਾਨ ਵਿੱਚ ਹੈ। ਉਹਨਾਂ ਦਾ ਜੱਦੀ ਘਰ ਹੁਣ ਵੀ ਭਾਰਤੀ ਪੰਜਾਬ ਦੇ ਨਵਾਂ ਸ਼ਹਿਰ ਜ਼ਿਲ੍ਹੇ ਦੇ ਖਟਕੜ ਕਲਾਂ ਪਿੰਡ ਵਿੱਚ ਸਥਿਤ ਹੈ। ਪਿਤਾ ਸਰਦਾਰ ਕਿਸ਼ਨ ਸਿੰਘ ਅਤੇ ਮਾਤਾ ਵਿਦਿਆਵਤੀ ਦੇ ਘਰ ਜਨਮ ਹੋਇਆ Bhagat Singh ਦਾ। ਇਸ ਸਿੱਖ ਪਰਿਵਾਰ ਨੇ ਆਰੀਆ ਸਮਾਜ ਦੇ ਵਿਚਾਰਾਂ ਨੂੰ ਅਪਣਾ ਲਿਆ ਸੀ। ਦਾਦਾ, ਪਿਤਾ ਅਤੇ ਚਾਚਾ ਦੇਸ਼ ਨੂੰ ਗੁਲਾਮੀ ਦੀਆਂ ਬੇੜੀਆਂ ਚੋਂ ਆਜ਼ਾਦ ਕਰਾਉਣ ਲਈ ਸੰਘਰਸ਼ ਦੀ ਰਾਹ ਤੇ ਸਨ। ਖੇਤਾਂ 'ਚ ਬੰਦੂਕਾਂ ਬੀਜਣ ਦੀ ਕੋਸ਼ਿਸ਼ ਕਰਨ ਵਾਲੇ Bhagat Singh ਨੂੰ ਚਾਚੇ ਅਤੇ ਪਿਓ ਤੋਂ ਦੇਸ਼ ਲਈ ਕੁਝ ਕਰ ਜਾਣ ਦੀ ਗੁੜ੍ਹਤੀ ਮਿਲੀ ਸੀ। ਪੂਰਾ ਪਰਿਵਾਰ ਇਨਕਲਾਬੀ ਸੋਚਦਾ ਸੀ। ਸੁਭਾਵਕ ਹੈ, Bhagat Singh ਵੀ ਇਸੇ ਸਾਂਚੇ 'ਚ ਢਲ ਗਿਆ। ਭਗਤ ਦੇ ਜਨਮ ਸਮੇਂ ਜੇਲ੍ਹ 'ਚ ਬੰਦ Bhagat Singh ਦੇ ਚਾਚਾ ਅਤੇ ਪਿਤਾ ਘਰ ਪਰਤੇ ਸਨ। ਦਾਦੀ ਨੇ ਨਾਂ ਰੱਖਿਆ ਭਾਗਾਂ ਵਾਲਾ। ਭਾਗਾਂ ਵਾਲਾ ਜਦੋਂ ਸਕੂਲ ਜਾਣ ਲੱਗਾ ਤਾਂ ਨਾਂ ਲਿਖਵਾਇਆ ਗਿਆ Bhagat Singh. Bhagat Singh ਕਰੀਬ 12 ਸਾਲ ਦੇ ਸਨ ਜਦੋਂ ਜਲਿਆਂਵਾਲਾ ਬਾਗ ਹੱਤਿਆਕਾਂਡ ਹੋਇਆ। ਇਸ ਦੀ ਖਬਰ ਮਿਲਦੇ ਹੀ Bhagat Singh ਆਪਣੇ ਸਕੂਲ ਤੋਂ 12 ਮੀਲ ਪੈਦਲ ਚੱਲ ਕੇ ਜਲਿਆਂਵਾਲਾ ਬਾਗ ਪਹੁੰਚੇ ਸਨ। ਇਸ ਹੱਤਿਆਕਾਂਡ ਨੇ Bhagat Singh ਦੀ ਸੋਚ ਤੇ ਡੂੰਘਾ ਅਸਰ ਪਾਇਆ। Bhagat Singh ਮੂਲ ਤੌਰ ਤੇ ਖੂਨ ਖਰਾਬੇ ਦੇ ਹਾਮੀ ਨਹੀਂ ਸਨ। Kartar Singh Sarabha, Lenin, Jack London, Mikhail Bakunin ਤੇ ਕਾਰਲ ਮਾਰਕਸ ਦੇ ਸਿਧਾਂਤਾਂ ਤੋਂ ਉਹ ਬਹੁਤ ਪ੍ਰਭਾਵਿਤ ਸਨ ਅਤੇ ਸਮਾਜਵਾਦ ਦੇ ਸਮਰਥਕ ਸਨ। ਜੇਲ੍ਹ ਵਿੱਚ Bhagat Singh ਨੇ ਕਰੀਬ 2 ਸਾਲ ਗੁਜ਼ਾਰੇ। ਮੁਕੱਦਮੇ ਦੌਰਾਨ ਭਾਰਤ ਦੇ ਇਸ ਮਹਾਨ ਸਪੂਤ ਨੇ ਆਪਣੀ ਰਿਹਾਈ ਲਈ ਕਦੀ ਵੀ ਜ਼ੋਰ ਨਹੀਂ ਲਗਾਇਆ, ਪਰ ਦੇਸ਼ ਦੀ ਆਜ਼ਾਦੀ ਲਈ ਆਖਰੀ ਸਾਹ ਤੱਕ ਲੜਨ ਦਾ ਐਲਾਨ ਕੀਤਾ। ਇਸ ਦੌਰਾਨ ਉਹ ਕਈ ਕ੍ਰਾਂਤੀਕਾਰੀ ਗਤੀਵਿਧੀਆਂ ਨਾਲ ਜੁੜੇ ਰਹੇ। ਉਹਨਾਂ ਦੀ ਪੜ੍ਹਾਈ ਵੀ ਜਾਰੀ ਰਹੀ। Bhagat Singh ਨੇ ਦੁਨੀਆ ਦਾ ਸਾਹਿਤ ਅਤੇ ਮਹਾਨ ਸ਼ਖਸੀਅਤਾਂ ਬਾਰੇ ਬੜੀ ਹੀ ਛੋਟੀ ਉਮਰ ਵਿੱਚ ਪੜ੍ਹ ਲਿਆ ਸੀ। ਇਸ ਦੇ ਨਾਲ-ਨਾਲ ਭਗਤ ਚੰਗੇ ਦੋਸਤ ਅਤੇ ਮਸਤੀ ਕਰਨ ਵਾਲੇ ਨੌਜਵਾਨ ਵੀ ਸਨ। ਉਹਨਾਂ ਨੂੰ ਰਸਗੁੱਲੇ ਬਹੁਤ ਪਸੰਦ ਸਨ।
Bhagat Singh ਵਿੱਚ ਨੌਜਵਾਨਾਂ ਵਾਲੀ ਮਸਤੀ ਵੀ ਸੀ। ਇੱਕ ਵਾਰ Chandrashekhar Azad ਨੇ ਬਾਕੀ ਕ੍ਰਾਂਤੀਕਾਰੀਆਂ ਲਈ ਖਾਣ ਪੀਣ ਦੀਆਂ ਵਸਤਾਂ ਲਿਆਉਣ ਲਈ ਪੈਸੇ ਦਿੱਤੇ, ਪਰ Bhagat Singh ਨੇ ਆਪਣੇ ਸਾਥੀਆਂ ਨਾਲ ਸਿਨੇਮਾ ਹਾਲ ਦਾ ਰੁਖ ਕੀਤਾ।
Total independence.
ਮੁਲਕ ਭਰ ਵਿੱਚ ਸਾਈਮਨ ਕਮਿਸ਼ਨ ਦੇ ਬਾਈਕਾਟ ਲਈ ਜ਼ੋਰਦਾਰ ਮੁਜ਼ਾਹਰੇ ਹੋਏ। ਇਹਨਾਂ ਪ੍ਰਦਰਸ਼ਨਾਂ ਵਿੱਚ ਹਿੱਸਾ ਲੈਣ ਵਾਲਿਆਂ ਤੇ ਅੰਗਰੇਜ਼ੀ ਹਕੂਮਤ ਨੇ ਲਾਠੀ ਚਾਰਜ ਵੀ ਕੀਤਾ। ਇਸ ਲਾਠੀ ਚਾਰਜ ਨਾਲ ਜ਼ਖਮੀ ਹੋਣ ਕਰਕੇ ਲਾਲਾ ਲਾਜਪਤ ਰਾਏ ਦੀ ਮੌਤ ਹੋ ਗਈ। ਜ਼ਿੰਮੇਵਾਰ ਅਫਸਰ ਸਕਾਟ ਨੂੰ ਮਾਰਨ ਦਾ ਪਲਾਨ ਬਣਾਇਆ ਗਿਆ, ਪਰ ਐਨ ਮੌਕੇ ਤੇ ਸਾਂਡਰਸ ਸਾਹਮਣੇ ਆਇਆ। ਕ੍ਰਾਂਤੀਕਾਰੀਆਂ ਨੇ ਉਸ ਨੂੰ ਕਤਲ ਕਰ ਦਿੱਤਾ।
ये स्कॉट नहीं, सॉन्डर्स है।
ਹਿੰਦੁਸਤਾਨ ਵਿੱਚ ਪੂੰਜੀਵਾਦ ਦਾ ਸਾਮਰਾਜੀ ਰੂਪ ਬਰਤਾਨਵੀ ਹਕੂਮਤ ਦੇ ਰੂਪ ਵਿੱਚ ਦੇਸ਼ ਦੀ ਬਹੁਪੱਖੀ ਲੁੱਟ ਅੰਧਾਧੁੰਦ ਕਰ ਰਿਹਾ ਸੀ ਅਤੇ ਸੰਵੇਦਨਸ਼ੀਲ ਨੌਜਵਾਨ ਇਨਕਲਾਬੀਆਂ ਨੇ Bhagat Singh ਅਤੇ ਉਸਦੇ ਸਾਥੀਆਂ ਦੀ ਅਗਵਾਈ ਵਿੱਚ ਬਰਤਾਨਵੀ ਹਕੂਮਤ ਨੂੰ ਅਤੇ ਹਿੰਦ ਵਾਸੀਆਂ ਨੂੰ ਝੰਜੋੜਨ ਲਈ ਦਿੱਲੀ ਅਸੈਂਬਲੀ ਵਿੱਚ ਬੰਬ ਧਮਾਕੇ ਦੀ ਯੋਜਨਾ ਬਣਾ ਲਈ। ਬੰਬ ਧਮਾਕਾ ਕਰਨ ਤੋਂ ਬਾਅਦ ਭਗਤ ਸਾਥੀਆਂ ਸਮੇਤ ਭੱਜੇ ਨਹੀਂ, ਸਗੋਂ ਮਜ਼ਬੂਤੀ ਨਾਲ ਅੰਗਰੇਜ਼ਾਂ ਨੂੰ ਲਲਕਾਰਿਆ।
ਇਨਕਲਾਬ ਜ਼ਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। Arrest him. Long live revolution, down with imperialism.
ਉਹਨਾਂ ਜੇਲ੍ਹ ਤੋਂ ਕਈ ਲੇਖਾਂ ਅਤੇ ਚਿੱਠੀਆਂ ਵੀ ਲਿਖੀਆਂ। उन्हें फिक्र है हरदम नई तर्ज़ जफ़ा क्या है, हमें शौक है देखें सितम की इंतहा क्या है। 3 ਮਾਰਚ ਨੂੰ ਆਪਣੇ ਭਰਾ ਕੁਲਤਾਰ ਸਿੰਘ ਨੂੰ ਲਿਖੀ ਚਿੱਠੀ ਵਿੱਚ Bhagat Singh ਨੇ ਇਹ ਲਾਈਨਾਂ ਲਿਖੀਆਂ ਸਨ। Chandrashekhar Azad ਕੋਲ ਉਹਨਾਂ ਨੇ ਬਲਦੀ ਮੋਮਬੱਤੀ ਤੇ ਹੱਥ ਧਰ ਕੇ ਸਾਰੀ ਜ਼ਿੰਦਗੀ ਮੁਲਕ ਦੇ ਲੇਖੇ ਲਾਉਣ ਲਈ ਵਾਅਦਾ ਕੀਤਾ ਸੀ। 23 ਸਾਲਾ ਸਾਡੇ ਭਗਤ ਨੇ ਇਹ ਵਾਅਦਾ ਬੜੀ ਸ਼ਿੱਦਤ ਨਾਲ ਪੂਰਾ ਕੀਤਾ। Bhagat Singh ਅਤੇ ਉਹਨਾਂ ਦੇ ਸਾਥੀਆਂ ਨੇ ਰਾਜਨੀਤਿਕ ਕੈਦੀਆਂ ਦੀ ਹਾਲਤ ਸੁਧਾਰਨ ਲਈ ਵੀ ਸੰਘਰਸ਼ ਕੀਤਾ।
जब तक हमारे साथ इंसानों की तरह बर्ताव नहीं किया जाता, खाने लायक खाना, साफ सुथरे कपड़े, पढ़ने के लिए किताबें, अखबार।
Tell him he won't get anything.
कुछ नहीं मिलेगा तुम्हें, कुछ नहीं।
तो ठीक है, मैं नहीं खाऊंगा।
कब तक नहीं खाओगे?
जब तक हमारी मांगे नहीं पूरी हो जाती।
देखेंगे।
शौक से।
ਮੰਗਾਂ ਨਾ ਮੰਨੇ ਜਾਣ ਤੇ ਸਾਥੀਆਂ ਸਮੇਤ ਭਗਤ ਨੇ 64 ਦਿਨਾਂ ਤੱਕ ਭੁੱਖ ਹੜਤਾਲ ਵੀ ਕੀਤੀ।
ਮੇਰਾ ਰੰਗ ਦੇ।
ਮੇਰਾ ਰੰਗ ਦੇ ਬਸੰਤੀ ਚੋਲਾ ਮਾਏ ਰੰਗ ਦੇ, ਮੇਰਾ ਰੰਗ ਦੇ ਬਸੰਤੀ ਚੋਲਾ ਮਾਏ ਰੰਗ ਦੇ, ਮੇਰਾ ਰੰਗ ਦੇ ਬਸੰਤੀ ਚੋਲਾ ਰੰਗ ਦੇ।
23 ਮਾਰਚ 1931 ਨੂੰ ਸ਼ਾਮੀ ਕਰੀਬ 7:33 ਤੇ ਉਹਨਾਂ ਨੂੰ ਅਤੇ ਉਹਨਾਂ ਦੇ ਦੋ ਸਾਥੀਆਂ ਰਾਜਗੁਰੂ ਅਤੇ ਸੁਖਦੇਵ ਨੂੰ ਫਾਂਸੀ ਦੇ ਦਿੱਤੀ ਗਈ।
हंसते हुए मौत को गले लगाते हैं।
ਮੇਰਾ ਰੰਗ ਦੇ, ਮੇਰਾ ਰੰਗ ਦੇ ਬਸੰਤੀ ਚੋਲਾ ਮਾਏ ਰੰਗ ਦੇ, ਮੇਰਾ ਰੰਗ ਦੇ ਬਸੰਤੀ ਚੋਲਾ ਮਾਏ ਰੰਗ ਦੇ, ਮੇਰਾ ਰੰਗ ਦੇ ਬਸੰਤੀ ਚੋਲਾ ਰੰਗ ਦੇ।
कोई भी देश परफेक्ट नहीं होता, उसे परफेक्ट बनाना पड़ता है।
ਫਾਂਸੀ ਜਾਣ ਤੋਂ ਪਹਿਲਾਂ ਉਹ ਲੈਨਿਨ ਦੀ ਜੀਵਨੀ ਪੜ੍ਹ ਰਹੇ ਸਨ। ਜੇਲ੍ਹ ਦੇ ਅਧਿਕਾਰੀਆਂ ਨੇ ਉਹਨਾਂ ਨੂੰ ਫਾਂਸੀ ਦੀ ਸੂਚਨਾ ਦਿੱਤੀ। ਫਾਂਸੀ ਦਾ ਵੇਲਾ ਆਉਂਦਾ ਹੈ, ਜੇਲ੍ਹ ਅਧਿਕਾਰੀ ਜੇਲ੍ਹ ਪਹੁੰਚਦੇ ਨੇ। Bhagat Singh ਕਹਿੰਦੇ ਨੇ, ਇੱਕ ਕ੍ਰਾਂਤੀਕਾਰੀ ਦੂਜੇ ਕ੍ਰਾਂਤੀਕਾਰੀ ਨੂੰ ਮਿਲ ਰਿਹਾ ਹੈ, ਥੋੜਾ ਰੁਕੋ। ਫਾਂਸੀ ਲਾਉਣ ਤੋਂ ਬਾਅਦ ਤਿੰਨਾਂ ਕ੍ਰਾਂਤੀਕਾਰੀਆਂ ਦੇ ਮ੍ਰਿਤਕ ਦੇਹਾਂ ਨੂੰ ਫਿਰੋਜ਼ਪੁਰ ਵਿੱਚ ਨਦੀ ਦੇ ਕੰਢੇ ਤੇ ਚੋਰੀਓਂ ਅੰਗਰੇਜ਼ੀ ਹਕੂਮਤ ਨੇ ਸਾੜਨ ਦੀ ਕੋਸ਼ਿਸ਼ ਕੀਤੀ। ਮਿੱਟੀ ਦਾ ਤੇਲ ਪਾ ਕੇ ਰਾਤ ਵੇਲੇ ਲਾਸ਼ਾਂ ਸਾੜਨ ਦੀ ਕੋਸ਼ਿਸ਼ ਕੀਤੀ ਗਈ। ਲੋਕਾਂ ਦਾ ਹਜੂਮ ਨੇੜੇ ਆਉਂਦੇ ਦੇਖ ਕੇ ਫਿਰੰਗੀ ਸ਼ਹੀਦਾਂ ਦੀਆਂ ਲਾਸ਼ਾਂ ਦੇ ਟੋਟੇ ਸਤਲੁਜ ਦਰਿਆ ਵਿੱਚ ਸੁੱਟ ਕੇ ਮੌਕੇ ਤੋਂ ਦੌੜ ਗਏ। ਅੱਧ ਜਲੀਆਂ ਲਾਸ਼ਾਂ ਦਾ ਲੋਕਾਂ ਨੇ ਮਾਣ ਸਤਿਕਾਰ ਨਾਲ ਮੁੜ ਤੋਂ ਅੰਤਮ ਸੰਸਕਾਰ ਕਰ ਦਿੱਤਾ।
है लिए हथियार दुश्मन ताक में बैठा उधर, और हम तैयार हैं सीना लिए अपना इधर। खून से खेलेंगे होली गर वतन मुश्किल में है, सरफरोशी की तमन्ना अब हमारे दिल में है।
ਮੈਂ ਇੱਕ ਮਨੁੱਖ ਹਾਂ, ਮਨੁੱਖਤਾ ਨਾਲ ਜੋ ਕੁਝ ਵੀ ਹੁੰਦਾ ਹੈ ਉਸ ਨਾਲ ਮੈਨੂੰ ਮਤਲਬ ਹੈ। Bhagat Singh ਨੇ ਇਸੇ ਫਲਸਫੇ ਤੇ ਪੂਰੀ ਜ਼ਿੰਦਗੀ ਗੁਜ਼ਾਰੀ ਅਤੇ ਅੰਤ ਵਿੱਚ ਮਨੁੱਖਤਾ ਲਈ ਸ਼ਹੀਦ ਹੋ ਗਏ।